ਅੱਜ ਆ ਦੇਖੋ ਇਹਦੇ ਮਾਂ-ਬਾਪ, ਤੁਸੀਂ ਮਾਂ-ਬਾਪ ਹੋ ਜੀ? ਆ ਕੌਣ ਆ? ਕੌਣ ਆ ਪਿੰਦੇ? ਕੌਣ ਆ? ਓਏ ਹੋਏ ਹੋਏ ਹੋਏ। ਯਾਰ ਰੱਬ ਨੂੰ ਏਦਾਂ ਮਿਲਿਆ ਬੰਦੇ ਯਾਰ। ਇਹਨਾਂ ਰੱਬ ਰੂਪੀ ਬੱਚਿਆਂ ਦੀ ਕਈ ਵਾਰੀ ਹਾਲਤ ਇੰਨੀ ਮਾੜੀ ਹੋ ਜਾਂਦੀ ਆ, ਨਰਕ ਤੋਂ ਵੀ ਬਦਤਰ ਹਾਲਾਤਾਂ ਚਲੇ ਜਾਂਦੇ ਆ। ਬੱਚਾ ਸੜਕ ਤੇ ਪਿਆ ਸੀ, ਵਿੱਚੇ ਹੀ ਲੈਟਰੀਨ ਬਾਥਰੂਮ ਕਰ ਰਿਹਾ ਸੀ, ਬਹੁਤ ਬੁਰੀ ਹਾਲਤ ਸੀ, ਨਰਕ ਕੱਟ ਰਿਹਾ ਸੀ। ਤੇ ਜੇ ਕਿਤੇ ਦੋ ਚਾਰ ਦਿਨ ਹੋਰ ਉੱਥੇ ਰਹਿ ਜਾਂਦਾ ਠੰਡ 'ਚ, ਤੇ ਬੱਚੇ ਦੇ ਨਾਲ ਵੱਡਾ ਹਾਦਸਾ ਵਾਪਰ ਸਕਦਾ ਸੀ, ਇਹਦੀ ਮੌਤ ਵੀ ਹੋ ਸਕਦੀ।
ਸਾਰਾ ਪਾਸਾ ਪਾਜੀ ਗਿਆ, ਰੇਲ ਗੱਡੀ ਦਾ ਸਟੇਸ਼ਨ ਕੀ, ਬੱਸ ਸਟੈਂਡ ਕੀ, ਸਾਰਾ ਕੱਲਾ ਕੱਲਾ ਪਾਸਾ ਛਾਂਗ ਲਿਆ।
ਅਸੀਂ ਉਧਰੋਂ ਸਾਰੇ ਪਿੰਡਾਂ ਦੇ ਪਿੰਡ ਲੱਭ ਆਏ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚਾ ਵਾ ਜੀ, ਤੁਸੀਂ ਦੇਖ ਸਕਦੇ ਹੋ ਇਹਦੇ ਬਣਤਰ ਤੋਂ ਹੀ ਰੱਬ ਰੂਪੀ ਆ। ਇਹਨਾਂ ਰੱਬ ਰੂਪੀ ਬੱਚਿਆਂ ਦੀ ਕਈ ਵਾਰੀ ਹਾਲਤ ਇੰਨੀ ਮਾੜੀ ਹੋ ਜਾਂਦੀ ਆ, ਨਰਕ ਤੋਂ ਵੀ ਬਦਤਰ ਹਾਲਾਤਾਂ ਚਲੇ ਜਾਂਦੇ ਆ। ਕਿਸੇ ਨਾ ਕਿਸੇ ਵਜ੍ਹਾ ਨਾਲ ਕਈ ਵਾਰੀ ਆਪਣਿਆਂ ਤੋਂ ਵਿਛੜ ਜਾਂਦੇ ਨੇ ਬੱਚੇ, ਜਿਵੇਂ ਇਹ ਬੱਚਾ ਵਿਛੜ ਗਿਆ ਸੀ ਮਾਂ-ਬਾਪ ਤੋਂ, ਤੇ ਉਹ ਅਸੀਂ ਧਿਆਨ ਨਹੀਂ ਦਿੰਦੇ, ਅਸੀਂ ਕੋਲ ਦੀ ਲੰਘੀ ਜਾਂਦੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਉਸੇ ਤਰਜ਼ ਦੇ ਉੱਤੇ ਇਹ ਬੱਚਾ ਲੁਧਿਆਣੇ ਭਾਮੀਆਂ ਪਿੰਡ ਪੈਂਦਾ, ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ, ਉੱਥੇ ਇਹ ਬੱਚਾ ਸੜਕ ਤੇ ਪਿਆ ਸੀ, ਵਿੱਚੇ ਹੀ ਲੈਟਰੀਨ ਬਾਥਰੂਮ ਕਰ ਰਿਹਾ ਸੀ, ਬਹੁਤ ਬੁਰੀ ਹਾਲਤ ਸੀ, ਨਰਕ ਕੱਟ ਰਿਹਾ ਸੀ। ਤੇ ਜੇ ਕਿਤੇ ਦੋ ਚਾਰ ਦਿਨ ਹੋਰ ਉੱਥੇ ਰਹਿ ਜਾਂਦਾ ਠੰਡ 'ਚ, ਤੇ ਬੱਚੇ ਦੇ ਨਾਲ ਵੱਡਾ ਹਾਦਸਾ ਵਾਪਰ ਸਕਦਾ ਸੀ, ਇਹਦੀ ਮੌਤ ਵੀ ਹੋ ਸਕਦੀ ਸੀ। ਪਰ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਉੱਥੋਂ ਵੀਰਾਂ ਨੇ ਦੱਸਿਆ, ਇੱਥੇ ਲੈ ਕੇ ਆਂਦਾ, ਤੇ ਅੱਜ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਇਹਦਾ ਘਰ ਲੱਭ ਗਿਆ। ਅੱਜ ਆ ਦੇਖੋ ਇਹਦੇ ਮਾਂ-ਬਾਪ, ਤੁਸੀਂ ਮਾਂ-ਬਾਪ ਹੋ ਜੀ? ਆ ਕੌਣ ਆ? ਕੌਣ ਆ ਪਿੰਦੇ? ਕੌਣ ਆ? ਓਏ ਹੋਏ ਹੋਏ ਹੋਏ। ਯਾਰ ਰੱਬ ਨੂੰ ਏਦਾਂ ਮਿਲਿਆ ਬੰਦੇ ਯਾਰ। ਤੁਹਾਡੇ ਘਰੇ ਰੱਬ ਜੰਮਿਆ ਭੈਣੇ, ਤੁਸੀਂ ਰੱਬ ਨੂੰ ਨਾ ਗਵਾ ਲਿਓ ਕਿਤੇ।
ਜੀ ਤੁਹਾਡਾ ਭਲਾ ਹੋਵੇ, ਮੇਰਾ ਬੇਟਾ ਦੇ ਤਾ।
ਭੈਣ ਮੇਰੀ, ਇਹ ਤੇਰੇ ਘਰੇ ਰੱਬ ਨੇ ਜਨਮ ਲਿਆ ਹੋਇਆ, ਤੁਸੀਂ ਗਵਾ ਕਿਵੇਂ ਲਿਆ ਰੱਬ?
ਨਹੀਂ ਵੀ ਵੀਰ ਜੀ, ਮੇਰੀ ਤਾਂ ਮੰਮੀ ਪੂਰੀ ਹੋ ਗਈ ਸੀ, ਮੈਂ ਘਰੇ ਹੀ
ਵੀ ਆ ਜਾਂਦਾ ਘਰ।
ਜੇ ਰੱਬ ਰੁੱਸ ਗਿਆ ਸਾਰੀ ਜ਼ਿੰਦਗੀ ਬਹੁਤ ਔਖੀ ਲੰਘੂ।
ਆਈ ਹਾਂ ਬਸ।
ਸਾਡੇ ਕੋਲ ਹਫ਼ਤਾ ਹਫ਼ਤਾ ਹੋ ਗਿਆ ਨਿਕਲੇ ਨੂੰ, ਹਫ਼ਤਾ ਹੋ ਗਿਆ।
ਇਹ ਤਾਂ ਰੱਬ ਜੰਮਿਆ ਤੁਹਾਡੇ ਘਰੇ ਹੈ ਜੀ। ਹਫਤਾ ਹੋ ਗਿਆ। ਤੁਹਾਡਾ ਕੀ ਲੱਗਦਾ ਜੀ?
ਅਸੀਂ ਮਹੱਲੇਦਾਰ ਹੀ ਹੈਗੇ ਹਾਂ, ਇੱਕੋ ਹੀ ਫੈਮਿਲੀ ਹੈ।
ਮਹੱਲੇਦਾਰੀ ਆ, ਇੱਕੋ ਹੀ ਫੈਮਿਲੀ ਆ। ਤੁਹਾਡੇ ਕਿੰਨੇ ਬੱਚੇ ਆ ਜੀ?
ਬੱਚੇ ਜੀ ਤਿੰਨ ਹੈ, ਇੱਕ ਗੁੜੀਆ ਹੈ, ਇੱਕ ਤੋਂ ਛੋਟਾ ਹੈ।
ਇਹ ਉਹ ਕਿੱਥੇ ਆ ਗਏ ਜੀ ਉਹ?
ਇਹ ਇਹਦਾ ਨਾਮ ਕੀ ਹੈ ਜੀ?
ਇਹਦਾ ਨਾਂ ਭਿੰਦਾ ਜੀ।
ਪਿੰਦਾ। ਕਿਹੜਾ ਪਿੰਡ ਆ ਤੁਹਾਡਾ?
ਅਸੀਂ ਆਇਆ ਜੀ ਰਾਹਾ ਰੋਡ ਤੋਂ।
ਰਾਹੋਂ ਰੋਡ ਤੋਂ, ਆਪਣੇ ਇਧਰੋਂ ਮਿਹਰਬਾਨ
ਚੁੰਗੀ ਮਿਹਰਬਾਨ।
ਹਾਂ, ਚੁੰਗੀ ਮਿਹਰਬਾਨ ਤੋਂ, ਹਾਂਜੀ, ਮਰਦਬਾਨ ਨਗਰ
ਵਾਲੀ ਸਾਈਡ ਤੋਂ। ਤੇ ਇਹ ਮਿਲਿਆ ਸਾਨੂੰ ਭਾਮੀਆਂ ਤੋਂ।
ਅੱਛਾ ਜੀ।
ਅੱਛਾ ਜੀ।
ਤੇ ਬਾਈ ਜੀ, ਜੇ ਇੱਕ ਦਿਨ ਇੱਕ ਰਾਤ ਹੋਰ ਨਾ ਆਉਂਦਾ ਉੱਥੋਂ, ਤੇ ਆਹ ਦੇਖੋ ਡ੍ਰਿਪ ਲੱਗੀ ਹੋਈ ਆ, ਸਾਹ ਬਹੁਤ ਔਖੇ ਆ ਰਹੇ ਸੀ ਜਦੋਂ ਆਇਆ ਸਾਡੇ
ਹਾਂ,
ਅੱਛਾ,
ਕੋਲੇ ਇੱਥੇ, ਖਿੱਚਵੇਂ ਸਾਹ ਲੈ ਰਿਹਾ ਸੀਗਾ। ਪਰਮਾਤਮਾ ਦੀ ਮਿਹਰ ਹੀ ਹੈ ਜਿਹੜਾ ਸਮੇਂ ਨਾਲ ਪਹੁੰਚ ਗਿਆ। ਤੇ ਧੰਨਵਾਦ ਆ ਤੁਹਾਡਾ, ਤੁਸੀਂ ਇਹਨੂੰ ਲੈਣ ਆ ਗਏ ਹੋ ਸਾਡੇ ਕੋਲੇ ਜੀ। ਇਹਨੂੰ ਵੀਰ ਨੂੰ ਜਿਹੜੇ ਛੱਡਣ ਆਏ ਸੀ, ਵੀਰ ਕਰਮਜੀਤ ਸਿੰਘ, ਸਤਨਾਮ ਸਿੰਘ, ਸੁਖਵਿੰਦਰ ਸਿੰਘ, ਮਨਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਅਵਤਾਰ ਸਿੰਘ, ਮਨਦੀਪ ਸਿੰਘ, ਇਹ ਵੀਰ ਸੀ ਉੱਥੇ।
ਠੀਕ
ਇਹਨਾਂ ਨੇ ਇਹ ਵਿੱਚੇ ਹੀ ਲੈਟਰਿਨ ਬਾਥਰੂਮ ਕਰ ਰਿਹਾ ਸੀ ਵਿਚਾਰਾ, ਬਹੁਤ ਬੁਰੀ ਹਾਲਤ ਸੀ ਇਹਦੀ।
ਠੀਕ ਠੀਕ
ਤੇ ਉਹਨਾਂ ਨੇ ਵੀਰਾਂ ਨੇ ਫਿਰ ਇਹਨੂੰ ਸਾਡੇ ਕੋਲੇ ਪਹੁੰਚਦਾ ਕੀਤਾ ਸੀਗਾ ਜੀ, ਇਹਦੀ ਹਾਲਤ ਇੰਨੀ ਮਾੜੀ ਦੇਖ ਕੇ।
ਠੀਕ ਠੀਕ।
ਤੇ ਅੱਜ ਸਾਡੇ ਕੋਲੇ ਆ ਰੱਬ ਨੂੰ, ਇਹਨੂੰ ਬੱਚੇ ਦਾ ਨਾਂ ਅਸੀਂ ਰੱਖਿਆ ਜੀ ਰੱਬਦੀਪ। ਇਹਦੀ ਵੀ ਦੇਖੋ ਸ਼ਕਲ ਸੇਮ ਇਹਦੇ ਨਾਲ ਦੀ ਆ, ਇਹੀ ਇਦਾਂ ਦਾ ਹੀ ਆ ਰੱਬ ਰੂਪੀ ਬੱਚਾ।
ਹਾਂਜੀ ਹਾਂਜੀ।
ਇਹਨੂੰ ਅਸੀਂ ਰੱਬਦੀਪ ਕਹਿੰਦੇ ਆ। ਤੇ ਇਹਨੂੰ ਛੱਡਤਾ ਜੀ ਮਾਂ-ਬਾਪ ਨੇ, ਲੈਣ ਹੀ ਨਹੀਂ ਆਇਆ ਕੋਈ, ਪਛਾਣਿਆ ਹੀ ਨਹੀਂ ਕਿਸੇ ਨੇ।
ਹੂੰ।
ਤਿੰਨ ਸਾਲ ਹੋ ਗਏ ਸਾਡੇ ਕੋਲ ਰਹਿੰਦੇ ਨੂੰ।
ਠੀਕ।
ਇਦਾਂ ਹੀ ਇਹ ਬੱਚਾ ਜੀ, ਇਹਦਾ ਨਾਂ ਹੈਗਾ ਵੈਸੇ ਤਾਂ ਫਿਰੋਜ਼ ਖਾਨ ਆ, ਅਸੀਂ ਫੌਜੀ ਕਹਿੰਦੇ ਆ। ਇਹਦਾ ਵੀ ਸਿਰ ਦੇਖੋ ਨਿੱਕਾ ਜਿਹਾ ਹੀ ਆ, ਬਾਲ ਹੀ ਆ ਸਿਰ ਤੇ। ਤੇ ਇਹਦਾ ਚਲੋ ਪਰਿਵਾਰ ਵੀ ਹੈਗਾ ਇੱਥੇ, ਪਰ ਮਾਂ ਪਿਓ ਦੀ ਮੌਤ ਹੋ ਗਈ, ਮਾਂ ਦੇ ਪੰਜ ਬੇਟੀਆਂ ਨਿੱਕੀਆਂ ਨਿੱਕੀਆਂ ਦੀਆਂ ਭੈਣਾਂ। ਇਹ ਵੀ ਇਦਾਂ ਹੀ, ਮਤਲਬ ਇਸ ਤਰ੍ਹਾਂ ਦੇ ਰੱਬ ਰੂਪੀ ਬੱਚੇ ਜਿਨ੍ਹਾਂ ਦੇ ਘਰਾਂ 'ਚ ਜੰਮਦੇ ਆ ਤੇ ਉਹ ਸਾਂਭ ਨਹੀਂ ਪਾਉਂਦੇ, ਜਾਂ ਸਾਂਭ ਕੇ ਵੀ ਉਸ ਤੋਂ ਬਾਅਦ ਲੈਣ ਨਹੀਂ ਆਉਂਦੇ। ਉਹ
ਭਾਜੀ ਅਸੀਂ ਤਾਂ ਮਤਲਬ ਦੋ ਵਜੇ ਘਰੋਂ ਨਿਕਲ, ਮੈਂ ਤੇ ਇੰਨੀ ਸੇਵਾ ਕਰਨੀ, ਬਾਈ ਸਾਲ ਦਾ ਹੋ ਗਿਆ, ਬਹੁਤ ਸੇਵਾ ਕਰਦੀ ਹਾਂ। ਹਾਂਜੀ।
ਜੇ ਨਿਕਲ ਨਹੀਂ ਦੇਈਦਾ ਲੋਟ ਤੋਂ ਜਾਂਦਾ ਤੇ ਚੱਲ ਘੁੰਮ ਘੁੰਮ ਫਿਰ ਕੇ ਆ ਜਾਂਦਾ ਕੋਲੋਂ।
ਇਹ ਤਾਂ ਨਿਕਲਿਆ, ਜਿਨ੍ਹਾਂ ਦੇ ਘਰੇ ਜਾਂਦੇ ਸੀ ਉਹਨਾਂ ਨੇ ਫੋਨ ਕੀਤਾ, ਫਿਰ ਉਹਨੇ ਘਰੇ, ਉਹਨਾਂ ਕਿਹਾ ਸਾਡੇ ਘਰੇ ਆਇਆ ਨਹੀਂ ਅੱਜ।
ਜਿਹਨਾਂ ਦੇ ਘਰ ਜਾਂਦਾ ਸੀ ਨਾ, ਉੱਧਰ ਪਹੁੰਚਿਆ ਵੀ ਨਹੀਂ ਇਹ ਤੇ
ਫਿਰ ਅਸੀਂ ਚੌਂਕੀ
ਨਹੀਂ ਕਿੱਥੋਂ ਗੁੰਮ
ਉੱਧਰ ਵਿਚਾਰੇ
ਰਿਪੋਰਟ ਲਿਖਾਈ।
ਕਿੱਥੋਂ ਗਿਆ ਇਹ?
ਇਹ ਗਿਆ ਤੇ ਅਸੀਂ ਤੇ ਰਹਿੰਦੇ
ਘਰੋਂ ਹੀ ਨਹੀਂ ਗਿਆ।
ਘਰੋਂ ਨਿਕਲਿਆ ਹੈਗਾ।
ਮਰਦਵਾ ਨਗਰ ਚੁੰਗੀ ਤੇ ਰਹਿੰਦੇ ਅਸੀਂ।
ਇਹ ਅਫਸਰ
ਹੂੰ
ਇਹ ਸਾਡੇ ਘਰੋਂ ਨਿਕਲਿਆ ਦੋ ਵਜੇ। ਸਾਡੀ ਮੰਮੀ ਦੀ ਡੈਥ ਹੋ ਗਈ ਸੀ, ਉਧਰੋਂ ਭੋਗ ਪਵਾ ਕੇ ਘਰੇ ਹੀ ਆਏ ਆ।
ਹੂੰ
ਘਰੇ ਆ ਕੇ ਮੈਂ ਛੱਤ ਉੱਪਰ ਮੰਜਾ ਚੜਾਉਣ ਗਈ ਆ, ਆਉਂਦੇ ਨਿਕਲ ਆਇਆ।
ਹੂੰ ਇਹ ਸਾਨੂੰ ਮਿਲਿਆ ਪੰਦਰਾਂ ਤਰੀਕ ਨੂੰ।
ਅੱਗੋਂ ਬਾਹਰੋਂ
ਹਾਂਜੀ, ਇਹ ਨਾ ਅੱਜ ਅੱਜ
ਗੁੰਮਿਆ ਕਿੰਨੀ ਤਰੀਕ ਨੂੰ ਸੀ ਘਰੋਂ?
ਇਹ ਮੋਬਾਈਲ ਅੱਜ ਐਤਵਾਰ
ਪੂਰਾ ਹਫ਼ਤਾ ਹੀ ਹੋ ਗਿਆ।
ਐਤਵਾਰ ਹਫ਼ਤਾ ਹੀ ਹੋ ਗਿਆ।
ਸਹੀ
ਐਤਵਾਰ
ਆ
ਅੱਜ ਕਿੰਨੀ ਅਠਾਰਾਂ
ਤਿੰਨ
ਸੰਡੇ ਕੋਈ ਘੁੰਮਿਆ ਹੈ,
ਗਿਆਰਾਂ ਨੂੰ ਗਿਆ,
ਤਿੰਨ ਕੁ ਵਜੇ ਦਾ ਨਿਕਲਿਆ ਹੋਇਆ।
ਸੰਡੇ ਨੂੰ ਦੋ ਵਜੇ ਨਿਕਲਿਆ ਘਰੋਂ ਸੰਡੇ ਨੂੰ।
ਗਿਆਰਾਂ
ਅੱਛਾ, ਐਤਵਾਰ ਵਾਲੇ ਦਿਨ।
ਹਾਂ, ਪੂਰਾ ਹਫ਼ਤਾ।
ਹਾਂ, ਐਤਵਾਰ ਦਿਨ।
ਉਸ ਨੂੰ ਉਹ ਮੋਬਾਈਲ 'ਚ ਫੋਟੋ
ਤੁਹਾਨੂੰ ਪਤਾ ਕਿਵੇਂ ਲੱਗਿਆ?
ਸਾਡੇ ਪ੍ਰਧਾਨ ਨੇ ਦੱਸਿਆ, ਗੁਰਦੁਆਰੇ ਦਾ
ਆਈ, ਫੋਟੋ ਵੀਡੀਓ
ਵੀਡੀਓ
ਪ੍ਰਧਾਨ, ਉਹਨਾਂ ਦੀ
ਕਾਲ ਪਾਈ ਨਾ, ਉਸ ਤੋਂ ਪਤਾ ਲੱਗਿਆ।
ਵੀਡੀਓ ਮਿਲੀ ਨਾ ਸਾਨੂੰ।
ਗੁੜੀਆ ਸੋਨੀਆ ਨਾਮ ਹੈ, ਭਾਮੀਆਂ ਵਿਆਹੀ ਹੋਈ।
ਉਹ ਵੀਡੀਓ ਦੇਖਦੀ ਹੈ ਸਾਡੀਆਂ।
ਉਹਨੇ ਵੀਡੀਓ ਦੇਖੀ ਤੁਹਾਡੀ, ਉਹਨੇ ਵੀਡੀਓ ਫਿਰ ਸਾਨੂੰ ਪਾਈ।
ਹੂੰ ਇਹਦਾ ਨਾਮ ਭਿੰਦਾ ਹੈ,
ਸਾਰੇ ਮੋਬਾਈਲ 'ਚ। ਹਾਂ ਜੀ, ਭਿੰਦਾ ਜੀ।
ਹਾਂਜੀ, ਭੁਪਿੰਦਰ ਸਿੰਘ ਨਾਮ ਲਾਡਲਾ ਸੀ, ਪਿੰਦਾ ਪਿੰਦਾ ਹੀ ਕਹਿੰਦੇ ਸੀ।
ਭੁਪਿੰਦਰ ਸਿੰਘ। ਤੇ ਇਹ ਸ਼ੁਰੂ ਤੋਂ ਹੀ ਇਦਾਂ ਵਾ,
ਹਾਂ ਜੀ,
ਹਾਂਜੀ ਭਾਜੀ, ਏਦਾਂ ਹੀ ਆ, ਰੱਬ ਦਾ ਰੂਪ ਹੀ ਹੈ।
ਰੱਬ ਰੂਪ ਹੀ ਆ।
ਅਸੀਂ ਤੇ ਬਹੁਤ ਪੈਸਾ ਲਾ ਆਪ ਕਿਰਾਏ ਤੇ ਬੈਠੇ ਅਸੀਂ।
ਹੂੰ
ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਫੈਕਟਰੀ 'ਚ ਕੰਮ ਕਰਦੇ ਆ ਤੇ ਅਸੀਂ ਕਰਦੇ ਹਾਂ ਪਾਵਰ ਲੂਮ ਦਾ, ਛਾਲਾ ਛੁਲਾ ਬਣਦੀ ਹੈ।
ਕਾਹਦਾ? ਛੋਲਾ ਮੰਨਦੇ ਆ।
ਇੱਥੇ ਬੜੇ ਬੱਚੇ ਦੇ ਪੈਸੇ ਲਾਏ, ਏਦਾਂ ਹੀ ਸਭ ਕੁਝ ਆਪਣਾ ਘਰ ਬਾਰ ਵੇਚ ਕੇ ਲਾ ਦਿੱਤਾ ਮੈਂ ਤਾਂ ਫਿਰ ਵੀ ਮੈਂ ਚਲੋ।
ਹੋਰ।
ਇਹਦੇ ਇੱਕ ਦੋ ਬ- ਭੈਣ ਭਰਾ ਹੋਰ ਆ, ਹੈਂ?
ਹਾਂਜੀ, ਗੁੜੀਆ ਦੀ ਸ਼ਾਦੀ ਕਰਤੀ ਹੈ, ਬੇਟਾ ਪੜ੍ਹਦਾ ਦਸਵੀਂ।
ਹਾਂ, ਬੇਟੀ ਹੈ, ਛੋ- ਛੋਟਾ ਦਸਵੀਂ ਪੜ੍ਹਦਾ ਜੀ।
ਯਾਨੀ ਕਿ ਇੱਕ ਵੱਡੀ ਡਿਊਟੀ ਆ, ਵੱਡੀ ਜ਼ਿੰਮੇਵਾਰੀ ਆ ਜਿਹੜੀ ਤੁਸੀਂ ਨਿਭਾਉਂਦੇ ਹੋ। ਇਹ ਨਾ ਸੋਚਿਆ ਕਰੋ ਵੀ ਤੁਸੀਂ ਸ਼ੇਅਰ ਕੀਤਾ ਵੀ ਉਹ ਕੋਈ ਮਾਇਨੇ ਨਹੀਂ ਰੱਖਦਾ, ਬਹੁਤ ਮਾਇਨੇ ਰੱਖਦਾ ਇਹਨਾਂ ਮਾਵਾਂ ਵਾਸਤੇ।
ਉਹਦੀ ਉਹਦੀ ਵਜ੍ਹਾ ਨਹੀਂ ਸਾਨੂੰ ਮਿਲ ਗਿਆ ਤੁਹਾਡਾ ਬੱਚਾ ਵੀ।
ਹੁਣ ਦੇਖੋ, ਕਿਸੇ ਨੇ ਸ਼ੇਅਰ ਕੀਤਾ, ਸ਼ੇਅਰ ਕਰਨ ਦੇ ਨਾਲ ਉਹ ਕਿਸੇ ਦੇ ਨਾਲ ਅੱਗੇ ਗਾਂਹ ਲਿੰਕ ਸੀਗੇ, ਗਾਂਹ ਦੀ ਗਾਂਹ ਉਹ ਸ਼ੇਅਰ ਕਰਨ ਦੇ ਨਾਲ ਉਹ ਸੋਨੀਆ ਭੈਣ ਨੂੰ ਦਿਖਿਆ ਤੇ ਉਹ ਸੋਨੀਆ ਭੈਣ ਨੇ ਅੱਗੋਂ ਆਪਣੇ ਪਾਪਾ ਨਾਲ ਗੱਲ ਕੀਤੀ, ਉਹਦੇ ਪਾਪਾ ਪ੍ਰਧਾਨ ਨੇ ਮਹੱਲੇ
ਸਾਡੇ ਮਹੱਲੇ 'ਚ ਹੀ ਹੈ ਜੀ।
ਮਹੱਲੇ 'ਚ ਹੈ।
ਸਾਡੇ ਮਹੱਲੇ ਦਾ ਹੀ ਹੈ।
'ਚ ਹੀ, ਤੇ ਉੱਥੋਂ ਅੱਗੋਂ ਇਹਨਾਂ ਤੱਕ ਗੱਲ ਪਹੁੰਚੀ ਵੀ ਤੁਹਾਡਾ ਪੁੱਤ ਤਾਂ ਉੱਥੇ ਆ। ਹੁਣ ਸਾਡੇ ਕੋਲ ਕਿੰਨੇ ਹੀ ਮੈਂਬਰ ਇਸ ਤਰ੍ਹਾਂ ਦੇ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਕੌਣ ਨੇ, ਕਿੱਥੋਂ ਨੇ, ਕਿੱਥੋਂ ਦੇ ਰਹਿਣ ਵਾਲੇ ਨੇ। ਪਰ ਜੇ ਤੁਸੀਂ ਆਪਣੀ ਇਸੇ ਤਰ੍ਹਾਂ ਡਿਊਟੀ ਨਿਭਾਵੋ, ਜਿਵੇਂ ਤੁਸੀਂ ਇਸ ਅਨਨੋਨ ਬੱਚੇ ਦੀ ਵੀਡੀਓ ਸ਼ੇਅਰ ਕਰਕੇ ਆਪਣਾ ਫਰਜ਼ ਨਿਭਾਇਆ, ਤਾਂ ਬਹੁਤ ਸਾਰੇ ਹੋਰ ਲੋਕ ਵੀ ਆਪੋ ਆਪਣੇ ਘਰਾਂ 'ਚ ਜਾ ਸਕਦੇ ਆ, ਆਪਣੇ ਮਾਂ-ਬਾਪ ਕੋਲੇ ਪਹੁੰਚ ਸਕਦੇ ਆ। ਜਿਵੇਂ ਕਿ ਹੁਣ ਸਾਡੇ ਕੋਲ ਇਹ ਬੱਚਾ, ਹੁਣ ਇਹ ਬੱਚੇ ਦੀ ਅੱਜ ਤੱਕ ਸੂਹ ਨਹੀਂ ਮਿਲੀ, ਪਤਾ ਹੀ ਨਹੀਂ ਲੱਗਿਆ ਕੌਣ ਆ। ਨਾਮ ਵੀ ਅਸੀਂ ਇਹਦਾ ਰੱਬਦੀਪ ਰੱਖਿਆ ਸੀ, ਆਪ ਹੀ ਇਹਦਾ ਨਾਮ ਰੱਖਿਆ ਕਿਉਂਕਿ ਰੱਬ ਆ ਇਹ। ਤੇ ਪਤਾ ਨਹੀਂ ਤਾਂ ਹੁਣ ਮਾਂ ਪਿਓ ਦੀ ਕੋਈ ਮਜਬੂਰੀ ਸੀ ਜਿਨ੍ਹਾਂ ਨੇ ਪਲਿਆ ਪਲਾਇਆ ਪੁੱਤ ਛੱਡਤਾ, ਤੇ ਪਤਾ ਨਹੀਂ ਉਹਨਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਹਜੇ ਤੱਕ ਵੀ ਹੈ ਕਿੱਥੇ ਕਿ ਨਹੀਂ। ਸੱਚੀ ਇਹਨਾਂ ਵਾਂਗੂ ਲੱਭਦੇ ਫਿਰਦੇ ਹੋਣੇ ਉਹ ਵੀ ਕਿਤੇ। ਪਰ ਇਹ ਤਿੰਨ ਸਾਲ ਹੋ ਚੱਲੇ ਆ ਇਹਨੂੰ ਸਾਡੇ ਕੋਲੇ ਆਏ ਨੂੰ।
ਤੇ ਸਾਰਾ ਪਾਸਾ ਭਾਜੀ ਗਿਆ, ਰੇਲ ਗੱਡੀ ਦਾ ਸਟੇਸ਼ਨ ਕੀ, ਬੱਸ ਸਟੈਂਡ ਕੀ, ਸਾਰਾ ਕੱਲਾ ਕੱਲਾ ਪਾਸਾ ਛਾਂਗ ਲਿਆ।
ਅਸੀਂ ਉਧਰੋਂ ਸਾਰੇ ਪਿੰਡਾਂ ਦੇ ਪਿੰਡ ਲੱਭ ਆਏ।
ਨਹੀਂ ਚਲੋ ਤੁਹਾਡੇ ਤਾਂ ਦਿਲ ਤੋਂ ਪਤਾ ਲੱਗਦਾ, ਹੁਣ ਤੁਸੀਂ ਤਾਂ ਲੱਭਦੇ ਹੀ ਸੀਗੇ ਜੀ।
ਹਾਂਜੀ, ਹਾਂਜੀ, ਲੱਭਦੇ ਸੀ।
ਦੇਖੋ ਕਈ ਅਲੱਗ ਤਾਂ ਹਰੇਕ ਬੰਦੇ ਦਾ ਅਲੱਗ-ਅਲੱਗ ਆਪਣਾ ਹੁੰਦਾ ਨਾ, ਅਸੀਂ ਤੁਹਾਨੂੰ ਬਲੇਮ ਨਹੀਂ ਕਰਦੇ।
ਹਾਂਜੀ।
ਪਰਮਾਤਮਾ ਮਿਹਰ ਕਰੇ, ਤੁਹਾਡੇ ਪੁੱਤ ਨੂੰ ਤੰਦਰੁਸਤੀਆਂ ਬਖਸ਼ੇ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਵੀਡੀਓ ਨੂੰ ਸ਼ੇਅਰ ਕੀਤਾ। ਤੁਹਾਡੇ ਸ਼ੇਅਰ ਸਦਕਾ ਅੱਜ ਇਹਦਾ ਘਰ ਲੱਭ ਗਿਆ ਬੱਚੇ ਦਾ। ਤੇ ਅਰਦਾਸ ਵੀ ਕਰਿਓ ਭੁਪਿੰਦਰ ਸਿੰਘ ਵਾਸਤੇ, ਭਿੰਦਾ, ਭੁਪਿੰਦਰ ਸਿੰਘ ਭਿੰਦਾ, ਤੇ ਲੁਧਿਆਣੇ ਸ਼ਹਿਰ ਦਾ ਹੀ ਰਹਿਣ ਵਾਲਾ ਇਹ ਬੱਚਾ। ਤੇ ਇਹਦਾ ਆਉਣ ਵਾਲਾ ਜੀਵਨ ਆ ਜਿਹੜਾ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰਿਆ ਹੋਵੇ, ਆਪਣੇ ਮਾਂ-ਬਾਪ ਨਾਲ, ਆਪਣੇ ਪਰਿਵਾਰ ਨਾਲ ਰਹਿ ਕੇ ਸਤਿਕਾਰ ਭਰਿਆ ਮਨ ਆਪਣਾ ਜੀਵਨ ਬਤੀਤ ਕਰੇ ਇਹ ਬੱਚਾ। Waheguru ਜੀ ਕਾ ਖਾਲਸਾ, waheguru.